ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ।
ਜਿੰਨੇ ਦਾ ਤੈਨੂੰ ਮੌਕਾ ਵੀ ਤੂੰ ਆਪਦੇ ਆਪਦਾ ਖਾਤੇ ਕੱਢ ਕੇ ਤੇ ਉਹ ਦੇ ਦੇ।
ਅੱਜ ਦੀ ਵਿਜ਼ਿਟ ਖਾਸ ਆਪਣੀ ਠੱਠੀਆਂ ਮਹੰਤਾਂ,
ਹੈਂ?
ਚੁੱਪ ਹੋਈ।
ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਸ਼੍ਰੀ ਤਰਨਤਾਰਨ ਸਾਹਿਬ।
ਕੀ ਕਰੀ
ਅਰਸ਼ ਕੋਲ ਪਹੁੰਚੇ ਆ, ਕਰਦੇ ਆ ਗੱਲਬਾਤ। ਇੱਕ ਹੀ ਵੈੜ ਬਾਈ ਦੇ ਕੋਲ ਬਿਲਕੁਲ ਜਾਇਜ਼ ਕੀਮਤ ਦੇ ਵਿੱਚ।
ਹਾਂ,
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਜੀ, ਤੇ ਐਡਰੈਸ ਕਰੀਏ ਨੋਟ
ਜਾਇਜ਼ ਕਰਕੇ ਦੇ ਦੇ,
ਪਿੰਡ ਠੱਠੀਆਂ ਮੰਦਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜਾਇਜ਼ ਕਰਕੇ ਦੇ ਦੇ, ਜਾਇਜ਼ ਕਰਕੇ ਦੇ ਦੇ।
ਤੇ ਮੋਬਾਈਲ ਨੰਬਰ
ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਉਹ ਮੋੜ ਦੂੰ ਤੈਨੂੰ ਰੁਪਈਆ ਪੰਜਾਹ ਹਜ਼ਾਰ, ਮੈਂ ਪੰਦਰਾਂ ਦਾ ਦੂੰ।
ਇੱਕੋ ਵੈੜ ਹਨਾ, ਤਿਆਰੀ ਤੇ ਆ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ,
ਕਿੰਨਾ ਟਾਈਮ ਰਹਿ ਗਿਆ?
ਇੰਨਾ ਕਰ ਦੂੰ।
ਲੈ ਲਓ ਚਾਰ ਪੰਜ ਦਿਨ।
ਹਾਂ,
ਚਾਰ ਪੰਜ ਦਿਨ ਲੈ ਜਾਓ ਹਨਾ, ਬਿਲਕੁਲ ਓਕੇ ਆ।
ਹਾਂਜੀ
ਦੇ ਦੂੰ ਪੰਜ ਵੀ।
ਥਣ ਤੁਹਾਨੂੰ ਬੜਾ ਸੋਹਣਾ, ਲਓ ਤੋਰਾ ਚੈੱਕ ਕਰਵਾ ਦਿਓ ਖੋਲ ਕੇ। ਲੋ ਜੀ, ਨੇੜ ਤੋਂ ਥਣ ਤੁਹਾਨੂੰ ਸੱਜਣੋ ਕਰੋ ਚੈੱਕ ਤੇ ਵੈੜ ਚੰਗੀ।
ਹਾਂ, ਕਿੰਨੀ ਨਾ। ਹਾਂ,
ਲਓ ਜੀ,
ਅੱਜ ਇਹਦੇ ਸਵਾਲ ਨਾਲ ਦੱਸ ਦੇ ਯਾਰ, ਨਹੀਂ ਤਾਂ ਨਾ ਮੇਰਾ ਵੀ ਅੱਜ ਦੀ ਜਿਹੜਾ ਇਹ ਮਜਬੂਰ ਆ
ਲਾਇਓ ਜੀ। ਤੇ ਦੂਜਾ ਸੂਆ ਸੂਣਾ ਬਈ।
ਹਾਂਜੀ ਵੀਰ ਜੀ, ਛਿੱਕੀ ਆ।
ਯਾਰ। ਜਦੋਂ ਮੈਂ ਤੇਰੇ ਨਾਲ ਕਹਿਤਾ, ਤੇਰੇ ਨਾਲ ਮੇਰੀ ਗੱਲ ਆ, ਭਾਵੇਂ ਮੈਂ ਤੈਨੂੰ ਕਹਿੰਦਾ ਮੈਂ ਨਹੀਂ ਵੱਡੀ ਕੋਈ ਦੇ ਦੇਣੀ।
ਠੀਕ ਹੈ ਜੀ। ਬਾਈ ਜੀ ਬੰਦ ਹੋ, ਇਹਦੀ ਕੀਮਤ ਕਿੰਨੀ ਕੁ ਕਰ
ਇਹਦਾ ਨਹੀਂ ਨਾ ਕੋਈ ਪਤਾ
ਛੱਤੀ ਹਜ਼ਾਰ ਰੁਪਇਆ ਵੀਰ
ਦਈਏ ਜੈ?
ਵੀ ਮੈਂ ਦੇ ਦਾਂ, ਮੈਂ ਹੀ ਦੇਣਾ
ਜੀ।
ਛੱਤੀ ਹਜ਼ਾਰ।
ਦੇਣਾ
ਹਾਂਜੀ
ਸੱਜਣੋ ਛੱਤੀ ਹਜ਼ਾਰ ਦੀ ਜੈਸ ਤੇ ਨੋ ਜਿਹੜਾ ਕਰਨੀ ਆ। ਖਰੀਦਦਾਰੀ ਜ਼ਰੂਰ ਤੁਹਾਡੇ ਮਨ ਨੂੰ ਲੱਗੂ, ਕਿਉਂ ਰੇਟ ਬੜਾ ਜਾਇਜ਼ ਕੀਤਾ ਬਾਈ ਨੇ।
ਯਾਰ। ਜੇ ਤੈਨੂੰ ਅੱਗੇ ਇੰਨੇ ਜਿੱਦਾਂ ਰੱਖਿਆ ਨੀ ਨਾ, ਇਹ ਵੀ ਰੁਪਏ ਇੰਨੇ ਇੰਨੇ ਵੀ ਮੰਨਦੇ ਮਿੱਟੀ ਦੇ ਵੀ ਮਿੱਟੀ ਵੀ ਮਾਰਦੇ।
ਆਪਣੀ ਜਿਹੜੀ ਖਰੀਦਦਾਰੀ ਤੁਸੀਂ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।